ਉੱਥੋਂ ਤੇ ਕਿਤੇ ਆਉਣ ਨੂੰ ਜੀ ਨਹੀਂ ਕਰਦਾ ਤੇ ਘਰ ਦਾ ਹੀ ਚੇਤਾ ਭੁੱਲ ਜਾਂਦਾ ਵਾ ਤੇ ਗੁਰੂ ਘਰ ਜਾ ਕੇ ਵੇਖ ਲਓ।
ਚੇਤਾ ਤੇ ਤੈਨੂੰ ਆਪੇ ਭੁੱਲਣਾ।
ਹਾਂ।
ਤੂੰ ਦੇਸੀ ਘਿਓ ਦੀਆਂ ਦਾਲਾਂ ਖਾਂਦੀ, ਦੇਸੀ ਘਿਓ ਦੇ ਲੰਗਰ ਖਾਂਦੀ ਤੇ ਮੇਰਾ ਤੇ ਬੰਦੇ ਦਾ ਤੇ ਚੇਤਾ ਹੀ ਭੁੱਲ ਗਿਆ ਤੈਨੂੰ ਆਪੇ ਹੀ।
ਨਹੀਂ।
ਵੇਖ ਕਿੰਨਾ ਕੁ ਕਿਤੇ ਫੋਨ ਕੀਤਾ ਤੂੰ ਮੈਨੂੰ ਮਗਰੋਂ।
ਜਦੋਂ ਮੈਂ ਤੁਹਾਨੂੰ ਆਖਿਆ ਸੀ ਨਾਲ ਚੱਲੋ, ਉਦੋਂ ਤੁਸੀਂ ਆਂਦੇ ਸੀ ਮੇਰਾ ਘਰ, ਮੇਰਾ ਘਰ, ਮੇਰਾ ਮੇਰਾ ਨਾ ਫਿਰ ਕਰੀਦਾ, ਫਿਰ ਤੂੰ ਤੂੰ ਹੀ ਕਰੀਦਾ, ਵਾਹਿਗੁਰੂ ਤੂੰ ਹੀ ਆ, ਵਾਹਿਗੁਰੂ ਤੂੰ ਹੀ ਆ।
ਉਹ ਤੈਨੂੰ ਵੀ ਪਤਾ ਵੀ ਦੋਵਾਂ ਦੇ ਗਿਆਂ ਨਹੀਂ ਸਰਦਾ, ਉਧਰ ਬਾਹਰ ਕਣਕ ਵੱਢਣ ਵਾਲੀ ਸੀ।
ਤੇ ਕੁੜੀ?
ਕੀ?
ਸੁੱਖ।
ਕੁੜੀ ਨੇ ਤੇ ਕਿਤੇ ਮੈਂ ਨਾ ਦਿਖਾਈ ਨਹੀਂ ਦਿੱਤੀ ਤੇ ਇੰਨਾ ਮੈਂ ਕੁੜੀ ਨੂੰ ਆਖਿਆ ਵੀ ਆ ਜਾ, ਆ ਜਾ, ਮੇਰੀ ਰੋਟੀ ਪੱਕਣ ਵਾਲੀ ਆ ਜਾਂ ਆ ਵਾ। ਨਾ, ਸਭ ਉਹ ਗੱਲ, ਉਹ ਸ਼ਬਦ ਨਹੀਂ ਆਉਂਦਾ ਹੁੰਦਾ, ਧੀਆਂ ਪੁੱਤਰ ਜਿੰਦੇ ਦੀ ਸਾਰੇ ਮਤਲਬ ਦੇ ਯਾਰ, ਧੀਆਂ ਪੁੱਤਰ। ਇਹ ਸਾਰੇ ਮਤਲਬ ਦੇ ਯਾਰ ਵਾ ਧੀਆਂ ਪੁੱਤ ਵੀ। ਇਹਨਾਂ ਨੂੰ ਜਿੰਨਾ ਮਰਜ਼ੀ ਦੇਈ ਜਾਓ, ਪਰ ਇਹਨੇ ਮਗਰ ਕਦੇ ਵੇਖਿਆ ਨਹੀਂ ਵੀ ਮੇਰੇ ਪਿਓ ਦੀ ਰੋਟੀ ਕੌਣ ਪਕਾਉਂਦਾ ਹੋਊ, ਮੇਰਾ ਪਿਓ ਕਿੱਦਾਂ ਖਾਂਦਾ ਹੋਊ।
ਨਹੀਂ, ਮੈਂ ਤਾਂ ਹੁਣ ਉੱਥੇ ਫੋਨ ਕਰਦੀ ਰਹੀ ਹਾਂ। ਮੈਂ ਤੇ ਇਹੋ ਕਹਿਣਾ, ਸੁੱਖ ਜਾ ਆਪਣੇ ਡੈਡੀ ਵੱਲੋਂ ਹੋ ਕੇ ਆ, ਮੰਮੀ ਜਾਨੇ ਆ, ਅੱਜ ਜਾਨੇ, ਕੱਲ ਜਾਨੇ, ਮੈਨੂੰ ਤੇ ਏਦਾਂ ਹੀ ਕਰ ਕਰਕੇ ਲਾਰਿਆਂ 'ਚ ਹੀ ਰੱਖਿਆ ਫਿਰ ਇਹਨੇ।
ਮੈਨੂੰ ਵੀ ਏਦਾਂ ਹੀ ਕਹਿੰਦੀ ਸੀ। ਬਸ ਆ ਗਏ, ਜੇ ਸ਼ਾਮਾਂ ਨੂੰ ਕਰਨਾ, ਡੈਡੀ ਸਵੇਰੇ ਆਵਾਂਗੇ ਪੱਕੇ।
ਅੱਛਾ।
ਤੇ ਸਵੇਰੇ ਫੇਰ ਨਹੀਂ।
ਤੇ ਫੇਰ ਰੋਟੀ ਕਿੱਥੋਂ ਖਾਧੀ?
ਹੈਂ?
ਮੈਨੂੰ ਤੁਸੀਂ ਕਹਿੰਦੇ ਰਹੇ ਮੈਂ ਖਾ ਲਈ ਆ, ਪਕਾ ਲਈ ਆ, ਫਲਾਨਾ ਦੇ ਗਿਆ, ਢੀਂਗੜਾ ਦੇ ਗਿਆ।
ਕੋਈ ਨਹੀਂ ਲਾਗੇ ਲੱਗਦਾ। ਫਿਰ ਮੈਂ ਭਰਜਾਈਆਂ ਆਪਣੀਆਂ ਨੂੰ ਆਖਿਆ।
ਹਾਂ।
ਤੇ ਉਹ ਆਂਦੀ ਆ ਵੀ ਇੱਥੇ ਆਟਾ ਦੇ ਜਾ।
ਅੱਛਾ।
ਤੇ ਮੈਂ ਕਿਹਾ ਮੈਂ ਹੁਣ ਘਰ ਘਰ ਆਟਾ ਚੁੱਕੀ ਫਿਰੂੰਗਾ? ਤੇ ਜੇ ਉਹ ਸਾਲੀ ਆਪਣੀ ਨੂੰ ਆਖਿਆ ਜਸਵੰਤ ਨੂੰ, ਉਹ ਆਂਦੀ ਭਾਜੀ ਸਾਡਾ ਤੇ ਕੰਮ ਹੀ ਬੜਾ ਵਾ, ਸਾਡਾ ਤੇ ਕੰਮ ਹੀ ਨਹੀਂ ਮੁੱਕਦਾ।
ਉਹ ਤੇ ਉਦੋਂ ਹੀ ਮਸਾਂ ਰਹੀ।
ਸਿਰ ਖੁਰਕਣ ਨਹੀਂ ਉਹ ਸਾਡਾ।
ਵਿਆਹ 'ਚ ਹੀ ਮਸਾਂ ਰਹੀ, ਰੱਖੀ ਧੱਕੇ ਨਾਲ ਦੋ ਦਿਨ। ਤੇ ਨਾਲੇ ਹੁਣ ਤੁਸੀਂ ਇਕੱਲੇ ਘਰ ਤੇ ਉਹਨੇ ਕਿੱਥੋਂ ਆਉਣਾ ਸੀ? ਸਾਲੀ ਭੈਣ ਨਾਲ ਹੀ ਹੁੰਦੀਆਂ ਭੈਣਾਂ, ਸਾਲੀਆਂ ਤਾਂ ਹੀ ਬਣਦੀਆਂ ਵਾ।
ਮੈਂ ਇਹ ਗੱਲ ਲੱਗਾ ਕਰਨ, ਉਦਾਂ ਤੇ ਸੁੱਖ ਵੇਲੇ ਤੇ ਸਾਰੇ ਲਾਗੇ ਲੱਗਦੇ ਆ, ਤੇ ਦੁੱਖ ਵੇਲੇ ਨਹੀਂ ਗਾ ਕੋਈ ਵੀ ਲਾਗੇ ਲੱਗਦਾ।
ਤੇ ਦੁੱਖ ਤੁਹਾਨੂੰ ਕਾਹਦਾ ਸੀਗਾ?
ਦੁੱਖ ਦੇ ਦੱਸ, ਰੋਟੀ ਪਕਾਉਣੀ, ਕਿੰਨੇ ਕੰਮ, ਮੈਂ ਬਾਹਰ ਅੰਦਰ ਵੇਖਣਾ।
ਪਰ ਤੁਸੀਂ ਨੀ ਨਾ ਮੈਨੂੰ ਫੋਨ ਤੇ ਦੱਸਿਆ ਵੀ ਮੈਂ ਆਪ ਰੋਟੀ ਪਕਾਉਣਾ ਵਾ। ਤੁਸੀਂ ਮੈਨੂੰ ਇਹੋ ਕਹਿੰਦੇ ਕਿ ਰੋਟੀ ਆ ਗਈ ਆ ਤੇ ਮੈਂ ਖਾ ਲਈ ਆ।
ਵੇਖ ਲਾ ਭਾਬੀ, ਹੁਣ ਏਦਾਂ ਕਰੇਲੇ ਬਣਾਉਣੇ ਆ, ਅੱਛਾ, ਤੇ ਏਦਾਂ ਬਣਦੇ ਈ ਓ। ਐਵੇਂ ਮੰਮੀ ਕੋਲੋਂ ਗੱਲਾਂ ਸੁਣ ਕੇ ਨਹੀਂ ਕਿਸੇ ਦਿਨ ਬਣਾ ਕੇ ਖਵਾ ਹੀ ਦੇਣਾ।
ਬਸ ਹੁਣ ਮੈਂ ਅਗਲੀ ਵਾਰੀ ਮੈਂ ਹੀ ਬਣਾਉਣੇ ਆ। ਜਿਹੜੇ ਧਾਗੇ ਵਲੇਟੇ, ਇਹਨਾਂ ਨਾਲ ਬਿਲਕੁਲ ਨਹੀਂ ਨਾ ਮਸਾਲਾ ਬਾਹਰ ਆਉਣਾ?
ਨਾ, ਇਹਨਾਂ ਨਾਲ ਮਸਾਲਾ ਬਾਹਰ ਨਹੀਂ ਆਉਣਾ ਹੈਗਾ।
ਹਾਂ।
ਹਾਂ, ਤੇ ਹੌਲੀ ਹੌਲੀ ਹਿਲਾ ਦੇਣੇ ਬਸ।
ਠੀਕ।
ਇੱਕ ਇੱਕ ਪਾਸਾ ਹੋ ਗਿਆ, ਇੱਕ ਇੱਕ ਪਾਸਾ ਹੋਰ ਕਰਕੇ ਤੇ ਬਾਅਦ ਚ ਚਲੋ।
ਬਣ ਗਏ ਬਸ।
ਕਰੇਲੇ ਬਣ ਗਏ ਆ।
ਕੌੜੇ ਤਾਂ ਨਾ ਬਣਨਗੇ?
ਨਹੀਂ ਬਣਨੇ, ਮਿੱਠੇ ਬਣਨੇ ਆ।
ਘੱਟ ਭੁੱਜੇ ਆ ਨਾ ਇਹ, ਕਿ
ਨਹੀਂ, ਪਤਲੇ ਅੱਗੇ ਜੇ ਹੋਰ ਭੁੰਨਾਂਗੇ ਨਾ, ਹੁਣ ਇਧਰੋਂ ਸੇਕ ਦਵਾ ਲੈਂਦੇ, ਫੇਰ ਪਲਟੀ ਮਾਰ ਦਾਂਗੇ ਇੱਕ ਵਾਰੀ।
ਠੀਕ ਆ। ਤੇ ਉਹ ਪਰਲਾ ਜਿਹੜਾ ਉਹ ਮੰਮੀ, ਉਹ ਹਰ ਵਾਰ ਮੰਮੀ ਬਣਾ ਕੇ ਖਾਂਦੇ ਸੀ ਤਾਂ।
ਤਦੇ ਤਾਂ ਮੰਮੀ ਕੌੜੀ ਆ ਇੰਨੀ, ਕਰੇਲੇ ਦੀਆਂ ਛਿੱਲਾਂ ਖਾਂਦੀ ਆ ਤੇ।
ਭੈਣਾ ਨਾ ਬਣਾ ਕੇ ਦਿਆ ਕਰ, ਅੱਜ ਹੋਰ ਕੌੜੀ ਹੋ ਜਾਣਾ ਈ ਇਹਨੇ।
ਤੇ ਮੈਂ ਦੱਸਾਂ ਤਾਂ ਡਈ ਆ ਵੀ ਤਦੇ ਤਾਂ ਮੰਮੀ ਇੰਨੀ ਕੌੜੀ ਆ।
ਕੌੜੀਆਂ ਚੀਜ਼ਾਂ ਖਾ ਖਾ ਕੇ।
ਕੌੜੀਆਂ ਕਸੈਲੀਆਂ ਚੀਜ਼ਾਂ ਖਾਈ ਜਾਂਦੀ ਮੰਮੀ, ਕੌੜੀ ਤੇ ਆਪੇ ਹੋਣੀ ਆ। ਆ ਮੈਂ ਨਾ ਨਾ ਬਣਾਵਾਂ ਤੇ ਮੰਮੀ ਮੈਨੂੰ ਗਾਲਾਂ ਕੱਢਦੀ ਆ ਵੀ ਉਹ ਸੁੱਟ ਕੇ ਆਈ, ਮੈਂ ਖਾਣੀਆਂ ਸੀ।
ਅੱਛਾ, ਮੱਝਾਂ ਗਾੜੀ ਕਿਉਂ ਪਾਈਆਂ, ਵੀ ਇਹੀ ਬਣਾਉਣੀਆਂ।
ਤੇ ਫਿਰ ਮੈਂ ਬਣਾ ਦਿੰਨੀ ਆ ਪਾ ਕੇ ਗੰਢੇ, ਚਲੋ ਖਾਓ, ਮੈਂ ਕਹਿੰਦੀ।
ਉਹ ਤਾਂ ਅੱਜ ਮੈਂ ਵੀ ਖਾ ਕੇ ਵੇਖੂੰਗੀ ਭਲਾ।
ਹਾਂ, ਤੁਸੀਂ ਵੀ ਖਾ ਕੇ
ਵੇਖਿਓ। ਮੈਂ ਵੀ ਬਣਾਇਆ ਕਰੂੰ। ਮੇਰੀ ਮੰਮੀ ਨੂੰ ਤਾਂ ਸਗੋਂ ਸ਼ੂਗਰ ਹੀ ਆ ਤੇ ਉਹ ਨਹੀਂ ਬਣਾਉਂਦੇ।
ਤੇ ਕੋਈ ਨਹੀਂ, ਮੰਮੀ ਨੂੰ ਵੀ ਦੱਸਿਓ ਨਾ ਵੀ ਇਦਾਂ ਬਣਾ ਕੇ ਤੇ ਖਾ ਲਿਆ ਕਰੋ।
ਕੋਈ ਨਹੀਂ, ਮੈਂ ਵੀ ਮੰਮੀ ਨੂੰ ਕਹੂੰਗੀ ਹੁਣ ਵੀ ਆ ਉਹ ਸਗੋਂ ਖਾਂਦੇ ਨਹੀਂ ਤੇ ਆਪਣੀ ਮੰਮੀ ਸਹੀ ਆ ਬਿਲਕੁਲ, ਤੇ ਉਹ ਕੌੜੀਆਂ ਚੀਜ਼ਾਂ ਖਾਂਦੀ ਰਹਿੰਦੀ।
ਖਾ ਖਾ ਕੇ ਕੌੜੀਆਂ ਚੀਜ਼ਾਂ, ਮੰਮੀ ਹੈ ਵੀ ਕਿੰਨੀ ਕੌੜੀ ਆ, ਤੁਹਾਡੀ ਮੰਮੀ ਕਿੰਨੀ ਮਿੱਠੀ ਆ। ਮੈਂ ਉਦੋਂ ਜਿੱਦਣ
ਮਿੱਠੇ ਮਿੱਠੇ 'ਚ ਹੀ ਉਹਨੂੰ ਸ਼ੂਗਰ ਹੋ ਗਈ ਓ।
ਤੇ ਮੈਂ ਜਿੱਦਣ ਦਾ ਮਾਸੀ ਹੁਣੀ ਆਏ ਸੀ ਨਾ, ਮੈਂ ਮੰਮੀ ਨੂੰ ਕਿਹਾ, ਮੈਂ ਮੰਮੀ ਵੇਖ ਲਓ ਭਾਬੀ ਦੀ ਮੰਮੀ ਕਿੰਨਾ ਪਿਆਰ ਕਰਦੀ, ਕਿਤੇ ਕਿੰਨਾ ਗਲੇ ਮਿਲੀ, ਜੱਫੀਆਂ ਪਾਉਂਦੀ।
ਉਹ ਮੈਂ ਵਿਆਹੀ ਗਈ ਆ ਹੁਣ ਤਾਂ ਜੱਫੀਆਂ ਪੈਣ ਡਈਆਂ, ਪਹਿਲਾਂ ਮੇਰੇ ਨਾਲ ਵੀ ਬਥੇਰਾ ਲੜਦੇ ਸੀ।
ਹਾਂ, ਮੈਂ ਤੇ ਕਿਹਾ ਤੁਹਾਡੇ ਨਾਲ ਵੀ ਇੰਨਾ ਪਿਆਰ ਕਰਦੇ, ਪਰ ਤੁਹਾਡੀ ਮੰਮੀ ਨੇ ਤੇ ਇੱਥੇ ਆਣ ਕੇ ਪਿਆਰ ਨਾਲ ਤੁਹਾਨੂੰ ਬੁਲਾਇਆ ਨਾ, ਜੱਫੀਆਂ ਪਾਈਆਂ, ਕਿੱਸੀਆਂ ਕੀਤੀਆਂ।
ਹਾਂ।
ਤੇ ਮੰਮੀ ਜਦੋਂ ਮੇਰੇ ਸਹੁਰੇ ਜਾਊਗੀ ਨਾ, ਮੰਮੀ ਨੇ ਉੱਥੇ ਵੀ ਮੈਨੂੰ ਗਾਲਾਂ ਹੀ ਕੱਢਣੀਆਂ ਵਾ।
ਨਹੀਂ ਨਹੀਂ, ਬਾਅਦ ਚ ਬਦਲ ਜਾਂਦਾ ਹੁੰਦਾ, ਕਿਉਂਕਿ ਫਿਰ ਵਿਆਹੀ ਜਾਂਦੀ ਹੈ ਧੀ, ਤੇ ਫੇਰ ਹੀ ਪਤਾ ਲੱਗਦਾ ਜਦੋਂ ਧੀ ਦੂਰ ਹੁੰਦੀ ਆ।
ਸਾਡੀ ਮੰਮੀ ਨੇ ਨਹੀਂ ਬਦਲਣਾ ਹੁਣ, ਆ ਭਾਜੀ ਵਿਆਹਿਆ ਹੀ ਆ ਵੀਰ, ਤੇ ਮੰਮੀ ਇਹਨੂੰ ਕਿੱਦਾਂ ਗਾਲਾਂ ਕੱਢਦੀ ਆ।
ਉਹ ਤੇ ਇੱਥੇ ਆ, ਤਾਂ ਕਰਕੇ ਧੀਆਂ ਦਾ ਫਰਕ ਪੈ ਜਾਂਦਾ। ਪਹਿਲਾਂ ਮੇਰੀ ਮੰਮੀ ਵੀ ਮੈਨੂੰ ਗੁੱਸੇ ਹੁੰਦੀ, ਪਰ ਇਹ ਕਿ ਉਦਾਂ ਬੜਾ ਪਿਆਰ ਕਰਦੇ, ਜ਼ਿਆਦਾ ਨਹੀਂ ਗੁੱਸੇ ਹੁੰਦੀ। ਇਹ ਵਾਲੀ ਮੰਮੀ ਥੋੜਾ ਜ਼ਿਆਦਾ ਹੀ ਗੁੱਸੇ ਹੁੰਦੀ ਹੈ।
ਆਹੋ, ਚੱਲ ਕੋਈ ਨਹੀਂ, ਮੈਂ ਵੀ ਭੇਤ ਪਾ ਲਿਆ, ਪਰ ਮੰਮੀ ਨਾ ਉੱਤੋਂ ਉੱਤੋਂ ਗੁੱਸੇ ਹੁੰਦੀ ਆ, ਉਦੋਂ
ਆ ਇੱਕ ਗੱਲ ਹੈਗੀ ਓ, ਆ ਵਿਆਹ ਤੋਂ ਪਹਿਲਾਂ ਜਦੋਂ ਮੈਂ ਕੁਆਰੀ ਹੁੰਦੀ, ਮੈਨੂੰ ਅੱਜ ਤੱਕ ਨਹੀਂ ਕਿਸੇ ਨੇ ਖੋਤਾ ਕਿਹਾ। ਇੱਥੇ ਆਣ ਕੇ ਮੈਂ ਖੋਤਾ ਸਿੱਖ ਲਿਆ ਵੀ ਮੈਂ ਵੀ ਖੋਤਾ ਵਾਂ, ਮੈਨੂੰ ਪਤਾ ਲੱਗ ਗਿਆ ਹੁਣ।
ਚੱਲ
ਸਹੀ ਗੱਲ ਆ, ਅੱਗੇ ਮੈਨੂੰ ਕਦੀ ਕਿਸੇ ਨੇ ਨਹੀਂ ਕਿਹਾ।
ਚੱਲ ਕੋਈ ਗੱਲ ਨਹੀਂ, ਇੰਨੀ ਕੁ ਭਾਬੀ ਹੁੰਦੀ ਰਹਿੰਦੀ ਆ।
ਝਾੜਖੰਡ।
ਹਾਂ, ਸਾਡੀ ਵੀ ਹੁੰਦੀ ਆ ਦੋਵਾਂ ਜਣਿਆਂ ਦੀ, ਤੀਜੇ ਤੁਸੀਂ ਵੀ ਨਾਲ ਰਲ ਗਏ।
ਸਹੀ ਗੱਲ ਆ, ਮੈਨੂੰ ਵੀ ਰਲਾ ਲਿਆ ਤੁਸੀਂ ਨਾਲ।
ਤੁਸੀਂ ਗੁੱਸਾ ਨਾ ਕਰਿਆ ਕਰੋ, ਮੰਮੀ ਉੱਤੋਂ ਉੱਤੋਂ ਹੀ ਗਾਲਾਂ ਕੱਢਦੀ ਆ।
ਗੁੱਸਾ ਕਦੋਂ ਕਰਦੀ ਆ? ਮੈਂ ਤੇ ਕਿਹਾ ਮੈਨੂੰ ਵੀ ਆਦਤ ਬਣ ਗਈ ਹੁਣ, ਜਦੋਂ ਤੱਕ ਮੰਮੀ ਇੱਕ ਅੱਧੀ ਵਾਰੀ ਦਿਨ ਚ ਖੋਤਾ ਨਾ ਨਾ ਕਵੇ, ਮੈਨੂੰ ਲੱਗਦਾ ਮੇਰੀ ਪਤਾ ਨਹੀਂ ਕਿਹੜੀ ਚੀਜ਼ ਛੁੱਟ ਗਈ ਅੱਜ।
ਚਲੋ ਕੋਈ ਨੀ, ਤੁਹਾਨੂੰ ਵੀ ਆਦਤ ਪੈ ਗਈ ਆ।
ਪੈ ਗਈ ਆ ਕਿ ਪੂਰੀ।
ਮੈਨੂੰ ਪਤਾ ਹੁੰਦਾ, ਮੈਂ ਤੁਹਾਡੇ ਨਾਲ ਫਿਰ ਵੀਡੀਓ ਕਾਲ ਹੀ ਕਰ ਕਰਕੇ ਵੇਖਦੀ ਭਲਾ ਵੀ ਕੀ ਕਰਨ ਡੇ।
ਹਾਰ ਕੇ ਕਦੀ ਮੈਂ ਖਿਚੜੀ ਬਣਾ ਲੈਣੀ।
ਹਾਂ।
ਤੇ ਕਦੀ ਆ ਦਲੀਆ ਜਿਹਾ ਬਣਾ ਲੈਣਾ, ਤੇ ਬਸ ਇਹਦੇ ਨਾਲ ਹੀ ਮੈਂ ਟਾਈਮ ਪਾਸ ਕੀਤਾ। ਰੋਟੀਆਂ ਤੇ ਮੇਰੇ ਕੋਲ ਵਿੰਗੀਆਂ ਟੇਢੀਆਂ ਹੀ ਬਣਦੀਆਂ ਰਹੀਆਂ।
ਕਿੰਨਾ ਖਲਾਰਾ ਪਿਆ, ਕੀ ਕੁਛ ਘੱਟਿਓ ਘੱਟੀ ਹੋਇਆ।
ਮੈਂ ਕੱਲਾ ਕੀ ਕਰਦਾ? ਆਵੇ ਮੈਂ ਪੋਚੇ ਲਾਉਣ ਡਿਆ ਸੀ, ਆ ਦੋਵਾਂ ਅੰਦਰਾਂ 'ਚ ਲੱਗ ਗਏ ਤੇ ਬਾਲਟੀ ਆ ਪਈ ਪੋਚੇ ਵਾਲੀ ਅਜੇ। ਉਧਰੋਂ ਮੇਰਾ ਯਾਰ ਦੋਸਤ ਉਹ ਆ ਗਿਆ, ਕੀ ਉਹਨੂੰ ਆਂਦੇ ਆ, ਗਿੰਦਰ। ਤੇ ਉਹ ਬੈਠਾ ਰਿਹਾ, ਉਹ ਮੈਨੂੰ ਆਂਦਾ, ਕੀ ਗੱਲ ਤੂੰ ਡਿਆ ਪੋਚੇ ਲਾਉਣ? ਤਾਂ ਮੈਂ ਫਿਰ ਉਹਨੂੰ ਆਖਿਆ, ਮੈਂ ਕਿਹਾ ਮੈਂ ਹੀ ਘਲਾਇਆ ਭਰਜਾਈ ਤੇਰੀ ਨੂੰ।
ਨਹੀਂ ਤੇ ਫੇਰ ਉਹ ਗੱਲ ਵੀ ਧੀਆਂ ਪੁੱਤਾਂ ਦਾ ਫਿਰ ਕੀ ਸੁੱਖ ਹੋਇਆ ਹੁਣ?
ਕੁਛ ਵੀ ਨਹੀਂ ਕਿ।
ਤੇ ਉੱਥੋਂ ਮੈਨੂੰ ਫੋਨ ਤੇ, ਮੰਮੀ ਮੇਰੇ ਲਈ ਉਹ ਚੀਜ਼ ਲਿਆਵੀਂ, ਮੇਰੇ ਲਈ ਆਹ ਲਿਆਵੀਂ, ਉੱਥੇ ਕੀ ਕੀ ਆ, ਮੈਨੂੰ ਵਿਖਾਲ ਦੁਕਾਨਾਂ ਤੇ ਕੀ ਕੀ ਆ। ਮੈਂ ਤੇ ਫਿਰ ਬਹੁਤੀ ਵੀਡੀਓ ਕਾਲ ਨਹੀਂ ਕੀਤੀ, ਕਿਉਂਕਿ ਤੁਹਾਨੂੰ ਪਤਾ ਜਦੋਂ ਭੈਣ ਭਰਾ ਨਾਲ ਗਏ ਹੋਣ ਨਾ, ਤੇ ਫਿਰ ਹਿਸਾਬ ਦਾ ਹੀ ਰਹਿਣਾ ਪੈਂਦਾ ਵਾ।
ਤੇ ਲਿਆਂਦਾ ਵਾ ਕੀ ਆ? ਆਹ ਜਿਹੜੀ ਪਟਾਰੀ ਜਿਹੀ ਆ, ਕੀ ਇਹਦੇ ਵਿੱਚ?
ਆ ਨਿਆਣਿਆਂ ਦੇ ਖਿਡੌਣੇ ਆ, ਕਿੱਥੋਂ ਲੈ ਆਇਆ?
ਮੈਂ ਵੀ ਤੇ ਨਿਆਣਾ ਹੀ ਆ।
ਤੂੰ ਹਜੇ ਨਿਆਣਾ? ਪਹਿਲਾਂ ਤੈਨੂੰ ਰੌਲਾ ਪਾ ਪਾ ਕੇ ਕਣਕ ਵਢਾਈ, ਰੌਲਾ ਪਾ ਪਾ ਕੇ ਭੜੋਲਾ ਬਾਹਰ ਕਢਵਾਇਆ। ਹੁਣ ਉਹਨਾਂ ਨੂੰ ਧੋ ਹੀ ਲੈ।
ਉਹ ਬੁੜੀਆਂ ਦੇ ਕੰਮ ਬੁੜੀਆਂ ਕਰਦੀਆਂ, ਬੰਦੇ ਨਹੀਂ ਕਰਦੇ।
ਮੈਨੂੰ ਇਹ ਦੱਸ ਦੇ ਵੀ ਬੰਦਾ ਕਿਹੜੇ ਕੰਮ ਕਰਦੇ ਆ?
ਬੰਦੇ ਬਾਹਰ ਦੇ ਕੰਮ ਕਰਦੇ ਆ, ਪੱਠਾ ਦੱਥਾ ਪਾ ਲਿਆ, ਆਹ ਭੜੋਲਾ ਵੀ ਧੋਣ ਵਾਲਾ ਬੰਦਾ ਹੀ ਕਰਨ, ਮੈਂ ਕਰਾਂ?
ਵੇ ਬਾਹਰ ਦਾ ਤੂੰ ਕਿਹੜਾ ਕੰਮ ਕਰਦਾ ਵਾ? ਕਣਕ ਮੈਂ ਆਪ ਬਿਜਾਉਣੀ ਆ। ਕੀ ਸਿਰ ਖਾ ਲਿਆ ਈ ਓ। ਕਣਕ ਮੈਂ ਆਪ ਕਹਿ ਕੇ ਬਿਜਾਉਣੀ ਆ, ਸਾਰੇ ਕੰਮ ਮੈਂ ਆਪ ਕਰਾਉਣੀ ਆ। ਐਰਕਾ ਕਣਕ ਵਢਾਈ ਤੇ ਤੂੰ ਬੜੇ ਕੰਮ ਕਰ ਲਏ।
ਇਹਦੇ ਵਿੱਚ ਵੀ ਥੋੜਾ ਹੀ ਲਿਆਂਦਾ ਵਾ, ਜ਼ਿਆਦਾ ਨਹੀਂ ਮੈਂ ਕੁਛ ਵੀ ਲਿਆਂਦਾ।
ਚੱਲ ਕੁਛ ਨਾ ਕੁਛ ਲਿਆਂਦਾ ਤਾਂ ਹੈਗਾ, ਵਿਖਾਲ ਵੀ ਦੇ ਕੇ ਹੁਣ ਇਹਨੂੰ ਉਸ ਤਰ੍ਹਾਂ ਹੀ ਰੱਖਿਆ ਬੰਦ ਕਰਕੇ।
ਆਹ ਲਿਆਂਦਾ ਤੁਹਾਡੇ ਵਾਸਤੇ ਸ਼ਬਦ ਬਾਣੀ ਸੁਣਨ ਨੂੰ।
ਚੱਲ ਆਹ ਚੰਗਾ ਕੀਤਾ ਈ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਦਾ ਜਾਪ ਹੋਊਗਾ।
ਹਾਂ।
ਇਹ ਆ ਲੱਗਦਾ ਹੁੰਦਾ ਮੇਰਾ ਸ਼ੂਅ ਦੇ ਵਿੱਚ।
ਸ਼ੂਅ 'ਚ ਲੱਗ ਜਾਣਾ ਵਾ, ਜਿਹੜਾ ਮਰਜ਼ੀ ਸੁੱਚ ਨੱਪੀ ਜਾ, ਉਹ ਬਾਣੀ ਆਈ ਜਾਣੀ ਆ। ਆਹ ਤੁਹਾਡੇ ਲਈ ਪਰਸ ਲਿਆਂਦਾ, ਵੇਖੋ ਹਾਂ ਭਲਾ।
ਅੱਛਾ।
ਭਾਈ ਨੇ ਝੱਟ ਕੱਢ ਲਿਆ ਡੱਬੇ ਚੋਂ, ਮੇਰੇ ਕੋਲ ਤਾਂ।
ਕਿੰਨੇ ਦਾ ਆਇਆ?
ਚੱਲ ਅੱਛਾ, ਤੁਸੀਂ ਹੁਣ ਕਿੰਨੇ ਨੂੰ ਕੀ ਆਖਣਾ ਵਾ? ਤੁਸੀਂ ਦੱਸੋ ਕਿੰਨੇ ਕੁ ਵਾਲਾ ਹੋਊਗਾ?
ਹੋਊਗਾ 100-150 ਵਾਲਾ ਕਿ ਹੋਰ ਕਿੰਨੇ ਕੁ ਵਾਲਾ?
ਵਾਹਿਗੁਰੂ, ਵਾਹਿਗੁਰੂ।
ਹੋਰ ਕਿੰਨੇ ਦਾ ਆਉਂਦਾ ਵਾ ਇਹ?
ਓ ਬਾਬਾ, ਉੱਤੋਂ ਪੜ੍ਹ ਕੇ ਕੁਆਲਿਟੀ ਵੇਖੋ ਕੀ ਆ ਇਹ। 1400 ਰੁਪਈਆ ਮੰਗਦਾ ਤੇ 1000 ਰੁਪਈਆ ਦਿੰਨੀ ਆ, ਤੇ ਨਹੀਂ ਮੰਨਦਾ ਤੇ 50 ਮੁੜ ਕੇ ਉੱਤੇ ਦਿੱਤੇ ਤੇ ਫੇਰ ਮੈਂ ਆਂਦਾ ਨਹੀਂ ਮੈਂ ਤੁਰ ਪਈ। ਫੇਰ ਆਂਦਾ ਚੱਲ ਬੀਬੀ ਲੈ ਜਾਓ ਕੋਈ ਨਹੀਂ। ਮੈਂ ਕਿਹਾ ਭਰਾਵਾ ਅਸੀਂ ਤੇ ਏਡੀ ਦੂਰੋਂ ਆਏ, ਗਿਫਟ ਦੇ ਤੌਰ ਤੇ ਲੈਣ ਲੱਗੇ, ਤੂੰ ਤੇ ਛਿੱਲ ਲਾਹੁਣ ਡਿਆ ਸਾਡੀ।
ਨਹੀਂ ਤੇ ਮੈਂ ਅਮਰੀਕਾ 'ਚ ਜਾਣਾ ਵਾ, ਐਡਾ ਮਹਿੰਗਾ ਬਟੂਆ ਲੈ ਕੇ? ਰਹਿਣਾ ਤੇ ਇੱਥੇ ਪੈਲੀਆਂ ਦੇ ਵਿੱਚ ਵਾ।
ਮੈਂ ਹਾਂ ਕਣਕ ਦੇ ਪੈਸੇ ਵੱਟਣੇ ਆ।
ਹਾਂ, ਤੇ ਇਹ ਚ ਪਾਉਣੇ ਆ।
ਨਵੀਂ ਕਣਕ ਤੇ ਨਵੇਂ ਪੈਸੇ।
ਅੱਛਾ।
ਹੋਰ।
ਫਿਰ ਪੈਸੇ ਜਮ੍ਹਾਂ ਕਰਾਵਾਂਗੇ ਬੈਂਕ 'ਚ ਕਿ।
ਆਹੋ, ਨਹੀਂ ਪੈਸੇ ਜਮ੍ਹਾਂ ਵੀ ਕਰਾਇਓ, ਪਰਸ 'ਚ ਵੀ ਪਾਇਓ।
ਸਹੀ ਹੈ, ਸਹੀ ਹੈ, ਕੱਢਣ ਡਈ, ਕੱਢ ਲਾ ਗਾਂਹ ਸਾਰਾ ਹੀ।
ਸਾਰਾ ਨਹੀਂ, ਮੈਂ ਤੁਹਾਨੂੰ ਸਭ ਕੁ ਆਪਣਾ ਪਰਦਾ ਥੋੜੀ ਸਾਰਾ ਜ਼ਾਹਰ ਕਰੀਦਾ ਹੁੰਦਾ ਵੀ ਕੀ ਕੀ ਲਿਆਂਦਾ, ਮੈਂ ਤੁਹਾਨੂੰ ਦੱਸਦੀ ਹਾਂ, ਪਹਿਲਾਂ ਮੈਨੂੰ ਕੱਢ ਲੈਣ ਦਿਓ।
ਅੱਛਾ।
ਬਸ ਇੰਨਾ ਹੀ ਆ। ਜਿਹੜੇ ਹੁਣ ਮੇਰੇ ਆਪਣੇ ਪਰਸਨਲ ਮੈਂਬਰਾਂ ਦੇ।
ਅੱਛਾ।
ਭੈਣ ਭਰਾਵਾਂ ਦੇ, ਜਿਨ੍ਹਾਂ ਨੇ ਮੈਨੂੰ ਫੋਨ ਫਾਨ ਕੀਤੇ ਸੀ ਮਗਰ। ਇਹ ਆ ਲਿਆਂਦਾ ਸੁੱਖ ਵਾਸਤੇ ਪਰਸ।
ਅੱਛਾ।
ਠੀਕ ਵਾ? ਤੇ ਆਹ ਚੁੰਨੀਆਂ ਲਿਆਂਦੀਆਂ ਦੋ।
ਅੱਛਾ।
ਭਾਵੇਂ ਸੁੱਖ ਲੈ ਲਵੇ ਤੇ ਭਾਵੇਂ ਉਹਦੀ ਨਨਾਣ ਲੈ ਲਵੇ।
ਨਹੀਂ, ਨਹੀਂ।
ਹਾਂ।
ਇੱਕ ਭੈਣ ਜੀ ਲੈ ਲੂਗੀ।
ਆਹੋ, ਆਹ ਮੈਂ ਸੁੱਖ ਦੀ ਸੱਸ ਦੀ ਆ।
ਆਹੋ, ਇੱਕ ਸੁੱਖ ਦੀ ਸੱਸ ਲੈ ਲੂਗੀ ਤੇ ਆਹ ਸੁੱਖ ਲੈ ਲੂਗੀ। ਉਹਦੀ ਕੁੜੀ ਲਈ ਲਿਆਉਣਾ ਈ ਕੁਛ।
ਕੁੜੀ ਲਈ ਇੱਕ ਮੈਂ ਕਾਂਟਿਆਂ ਦਾ ਜੋੜਾ ਲਿਆਂਦਾ ਵਾ।
ਤੇ ਚੱਲ ਉਹ ਕਾਂਟਿਆਂ ਦਾ ਜੋੜਾ ਫਿਰ ਉਹਦੀ ਨਨਾਣ ਲੈ ਲੂਗੀ।
ਆਹੋ, ਕੁੜੀਆਂ ਓਦਾਂ ਪਤਾ ਕੀ ਆ, ਮੈਂ ਨਿਰਖ ਨਹੀਂ ਕਿਸੇ ਦਾ ਪਾਉਣਾ ਜਾ ਕੇ ਵੀ ਸੁੱਖ ਤੇਰਾ ਆਹ ਤੇ ਤੇਰੀ ਨਨਾਣ ਦਾ ਆਹ ਵਾ।
ਆਹ ਨਹੀਂ, ਜੋ ਦੇ ਸੁੱਖ ਨੂੰ ਮਾੜਾ ਜਿਹਾ ਫੋਨ ਕਰ ਵੀ ਮੈਂ ਤੇਰੀ ਚੀਜ਼ਾਂ ਲੈਂਦੀਆਂ, ਵੇਖ ਆਈ ਖੜੀ ਲੈ 5 ਮਿੰਟਾਂ 'ਚ।
ਮੈਂ ਓਦਾਂ ਹੀ ਦੇ ਆਉਣਾ ਵਾ। ਚੱਲ ਅੱਛਾ ਵੇਖਦੀ ਆ, ਆਹ ਕਾਂਟੇ ਆ।
ਬਹੁਤ ਸੋਹਣੇ ਆ।
ਭਾਵੇਂ ਵੀ ਮੈਂ ਇਹੋ ਤੁਹਾਨੂੰ ਦੱਸਣ ਲੱਗੀ ਨਾ, ਭਾਵੇਂ ਸੁੱਖ ਪਾ ਲੇ, ਨਨਾਣ ਪਾ ਲੇ, ਸੱਸ ਪਾ ਲੇ, ਜੇ ਇੱਕ ਇੱਕ ਚੀਜ਼ ਚੱਲ ਸਾਰਿਆਂ ਦੀ ਹੋ ਗਈ ਮਾਸਾ ਮਾਸਾ।
ਲਾ ਭਲਾ ਕੰਨ ਨੂੰ ਤੇਰੇ ਸੋਹਣੇ।
ਚੱਲ ਮੈਨੂੰ ਹੁਣ ਕੰਨ ਨੂੰ ਤੁਸੀਂ ਕੀ ਲਾਉਣੇ, ਜਿਹਦੇ ਲਿਆਂਦੇ ਉਹਨਾਂ ਨੂੰ ਚੰਗੇ ਲੱਗਣ।
ਹਾਂ, ਹਾਂ, ਹਾਂ।
ਸੋਹਣੇ ਆ?
ਮੈਂ ਨਾ ਬੜੇ ਵਧੀਆ ਤੇ।
ਅੱਛਾ।
ਹਾਂ, ਤੇ ਜਦੋਂ ਕੋਈ ਵਿਆਹ ਸ਼ਾਦੀ ਆਊਗੀ, ਏਦਾਂ ਦੇ ਤੂੰ ਵੀ ਲੈ ਲਾ ਜੋੜਾ ਇੱਕ।
ਮੈਂ ਲਿਆਂਦਾ ਬੜਾ ਕੁਛ, ਮੈਂ ਹੁਣ ਕੋਈ ਨਹੀਂ, ਬਾਅਦ ਚ ਵਿਖਾ ਲੂੰਗੀ, ਹੁਣ ਤੁਸੀਂ ਮੁੜ ਕੇ ਸਾਰਾ ਮੇਰਾ ਹੁਣੇ ਹੀ ਵੇਖੀ ਜਾਣਾ ਕੁਛ। ਮੇਰੀ ਗੱਲ ਸੁਣੋ ਹੋਰ।
ਹਾਂ।
ਮੈਨੂੰ ਗੁੱਸਾ ਬੜਾ ਚੜ੍ਹਿਆ ਸੁੱਖ ਤੇ ਓਦਾਂ, ਤੁਹਾਡੇ ਨਾਲ ਇੰਨਾ ਧੱਕਾ ਕੀਤਾ ਉਹਨੇ ਕੁੜੀ ਨੇ।
ਤੇ ਚੱਲ ਹੁਣ ਕੀ ਕਹਿ ਸਕਦੇ ਆਪਾਂ?
ਨਹੀਂ, ਆ ਰਾਜ ਹੋਣੀ ਕੋਈ ਨਹੀਂ ਲਾਗੇ ਲੱਗੀਆਂ?
ਉਹ ਆਂਹਦੀਆਂ ਵੀ ਇੱਥੇ ਫੜਾ ਦੇ ਆਟਾ, ਇੱਥੇ ਫੜਾ ਦੇ ਆਟਾ। ਏਦਾਂ ਨਹੀਂ ਕਹਿ ਸਕਦੀਆਂ ਵੀ ਤੁਸੀਂ ਤੇ ਭਾਜੀ ਦੋ ਜਾਂ ਤਿੰਨ ਰੋਟੀਆਂ ਖਾਣੀਆਂ ਤੇ ਇੱਥੋਂ ਪਕਾ ਕੇ ਮੈਂ ਫੜਾ ਦਿੰਦੀ ਆ ਆਟਾ, ਆਂਹਦੀਆਂ ਇੱਥੇ ਫੜਾ ਦੇ।
ਤੇ ਫਿਰ ਤੁਹਾਡੇ ਤੇ ਵੀ ਗੁੱਸਾ ਵਾ, ਤੁਹਾਡੇ ਤੇ ਵੀ ਮੈਨੂੰ ਗੁੱਸਾ। ਫਿਰ ਤੁਸੀਂ ਮੈਨੂੰ ਕਿਉਂ ਝੂਠ ਬੋਲਿਆ?
ਕੀ?
ਮੈਂ ਛੇਤੀ ਆ ਜਾਂਦੀ ਦੋ ਦਿਨ, ਚਲੋ ਰੋਜ਼ ਮੱਥਾ।
ਮੈਂ ਆਖਿਆ ਵੀ ਉਹ ਤੇ ਗਈ ਆ ਯਾਤਰਾ ਕਰਨ, ਘਲਾਈ ਤੇ ਮੈਂ ਆ, ਤੇ ਮੁੜ ਕੇ ਧਿਆਨ ਫਿਰ ਉਹਦਾ ਇੱਧਰ ਰਹੂਗਾ।
ਤੇ ਜਦੋਂ ਘਰ ਪਰਿਵਾਰ ਹੀ ਭੁੱਖਾ ਰਹੂਗਾ ਤੇ ਫਿਰ ਯਾਤਰਾ ਜਾਂ ਲਿਖ ਦਿੰਦੀ ਵੀ ਉਹ।
ਆ ਮੈਂ ਉੱਥੇ ਹੈਗਾ ਵਾਂ ਵੀ ਮੈਂ ਲੂਣ ਸੀ ਤੇ ਖੁਰ ਚੱਲਿਆ ਸੀ।
ਤੇ ਹੁਣ ਫਿਰ ਲਾਵਾਂ ਸੁੱਖ ਨੂੰ ਫੋਨ?
ਕਿਹਨੂੰ?
ਸੁੱਖ ਨੂੰ।
ਲਾ ਲਾ, ਵੇਖੀਂ ਆਈ ਖੜੀ ਲੈ।
ਮੈਂ ਆਖੂੰ ਵੀ ਸੁੱਖ ਮੈਂ ਆਈ, ਮੈਨੂੰ ਮਿਲ ਜਾ ਆਣ ਕੇ ਪੁੱਤ, ਭਲਾ ਕੀ ਆਂਹਦੀ ਹੈ।
ਮੇਰੀ ਗੱਲ ਸੁਣ, ਐਰਕਾ ਤੇਰੇ ਕੋਲ ਕਹਿ ਕਹਿ ਕੇ ਕਣਕ ਵਢਵਾਈ ਆ ਨਾ, ਕਦੀ ਤੈਨੂੰ ਮੈਂ ਬਾਹਰ ਨਿਕਲਣ ਦਿੱਤਾ? ਉਹ ਵੀ ਤਾਂ ਵਢਵਾਈ ਆ ਵੀ ਵਹੁਟੀ ਨੂੰ ਪਤਾ ਲੱਗ ਜੇ ਤੂੰ ਵੀ ਬਾਹਰ ਅੰਦਰ ਨਿਕਲਦਾ ਵਾ, ਤੈਨੂੰ ਕਾਹੇ ਦਾ ਪਤਾ ਵਾ।
ਤੇ ਵੱਢੀ ਤੇ ਮੈਂ ਹੋਈ ਆ ਨਾ, ਫਿਰ ਉਹਨੂੰ ਕਿਹੜਾ ਪਤਾ ਨਹੀਂ ਆ?
ਆਹੋ, ਤੂੰ ਦਾਤਰੀ ਚੋਂ ਲੈ ਕੇ ਵੱਢੀ ਆ।
ਮੰਮੀ,
ਤੂੰ ਉੱਥੇ ਪਰਾਤਾਂ 'ਚ ਲਾਹੁਣ ਜਾਣਾ ਸੀ।
ਕੰਬਾਈਨ ਵਾਲੇ ਦੇ 10-10 ਦਿਨ ਤਰਲੇ ਮਾਰੇ ਆ, ਫੇਰ ਵੱਢੀ ਜਾ ਕੇ ਉਹਨੇ।
ਉਹ ਵੀ ਮੈਂ ਤੈਨੂੰ ਉਹਨਾਂ ਦੇ ਪਿੱਛੇ ਘਲਾਇਆ ਤੇ ਫੇਰ ਤੂੰ ਜਾ ਕੇ ਤਰਲੇ ਮਾਰੇ, ਤੂੰ ਤੇ ਅੰਦਰੋਂ ਨਹੀਂ ਬਾਹਰ ਨਿਕਲਦਾ। ਉਹ ਤੈਨੂੰ ਨਿੱਕੇ ਹੁੰਦਿਆਂ ਵਾਲੀਆਂ ਆਦਤਾਂ ਪਈਆਂ। ਹੁਣ ਏਦਾਂ ਕਰ, ਜਿਹੜੀ ਮੂੜਾਂ ਵਾਲੀ 6 ਕਿੱਲੇ ਪੈਲੀ ਆ ਨਾ, ਉਹ ਚੁੱਪ ਕਰਕੇ ਠੇਕੇ ਤੇ ਦੇ ਦੇ, ਤੇ ਜਿਹੜੇ ਇੱਧਰਲੇ 7 ਕਿੱਲੇ ਆ, ਉਹ ਆਪੇ ਵਾਹੀਂ। ਉਧਰ ਨੇਰੇ ਚ ਤੈਨੂੰ ਮੈਂ ਜਾਣ ਨਹੀਂ ਦੇਣਾ, ਰਾਤ ਬਰਾਤੇ ਪਾਣੀ ਲਾਉਣਾ ਪੈਂਦਾ, ਫਿਰ ਮੇਰਾ ਜੀ ਨਹੀਂ ਉਹ ਕਰਦਾ ਤੈਨੂੰ ਘਲਾਉਣ ਨੂੰ।
ਕਿਤੇ ਨਹੀਂ ਕੋਈ ਮਾਰ ਦੇਣ ਲੱਗਾ ਵੇ, ਪਿਸਤੌਲ ਰੱਖਿਆ ਮੈਂ।
ਇਹ ਬੜਾ ਪਿਸਤੌਲ, ਇੱਥੇ ਕਿੱਥੇ ਗੋਲੀਆਂ ਪੈਂਦੀਆਂ, ਮੈਨੂੰ ਇਹ ਦੱਸ।
ਪਾ ਲਾਂਗੇ, ਕੋਈ ਨਹੀਂ।
ਕੰਮ ਚੰਗੇ ਕਰਿਆ ਕਰ ਤੇ ਜਾ ਉੱਠ ਤੇ ਉਹਨੂੰ ਕਹਿ ਸੁੱਖ ਨੂੰ ਵੀ ਆਪਣੇ ਡੈਡੀ ਦਾ ਪਤਾ ਲੈ ਆ। ਹੁਣ ਮੇਰੀ ਧੌਣ ਬਿਲਕੁਲ ਠੀਕ ਠਾਕ, ਜਿੱਦਣ ਮੇਰੀ ਧੌਣ ਹੋਈ ਸੀ ਨਾ ਤੇ ਉਦਣ ਮੈਂ ਤੁਹਾਨੂੰ ਨਹੀਂ ਜਾਣ ਦਿੱਤਾ।
ਮੰਮੀ, ਮੂੜਾਂ ਵੱਲ ਮੈਂ ਪੈਲੀ ਦਾ ਕਹਿ ਦਿੰਦਾ ਵਾਂ, ਹਨਾ, ਉੱਥੇ ਲਾਗੇ ਲਾਗੇ ਬੰਦਿਆਂ ਨੂੰ ਕਹਿ ਦਿੰਦਾ ਵਾਂ।
ਹਾਂ।
ਠੇਕਾ ਕਿੰਨਾ ਕਵਾਂ?
ਠੇਕਾ 50,000 ਕਹਿ।
ਦੇ ਦੂ ਇੰਨਾ ਕੋਈ?
ਤੇ ਹੋਰ ਦੇਣਾ ਨਹੀਂ, ਅਹਿਸਾਨ ਕਰਨਾ ਵਾ ਕਿ ਇਹਨੇ ਦੋ ਦੋ ਉੱਥੇ ਬੰਬੀਆਂ ਲੱਗੀਆਂ ਵਾ, ਵਾਧੂ ਪਾਣੀ ਆ ਉੱਥੇ, ਹੋਰ ਕੀ ਚਾਹੀਦਾ ਉਹਨਾਂ ਨੂੰ? ਹੋਰ ਭਾਵੇਂ ਲਾਗੇ ਹੋਰ ਠੇਕੇ ਤੇ ਲੈ ਲੈਣ, ਸਾਡੀ ਬੰਬੀ ਦਾ ਪਾਣੀ ਲੱਗ ਜਾਣਾ ਉਹਨੂੰ।
ਚੱਲ ਵੇਖ ਲੈਨਾ ਫਿਰ ਮੈਂ। ਆਹੋ। ਉਹ ਲਾਗੇ ਪਰਲੇ ਪਾਸੇ ਨਾ ਹੈਗੀ ਸੂਇਓਂ ਪਾਰ ਜਿਹੜੀ ਬੰਬੀ ਆ ਨਾ, ਉਹ ਲੈ ਲੈਂਦੇ ਆ ਲਾਗੇ ਲਾਗੇ ਠੇਕੇ ਤੇ।
ਆਹੋ, ਉਹਨਾਂ ਨੂੰ ਕਹਿ, ਉਹਨਾਂ ਨੇ ਲੈ ਲੈਣੀ ਆ, ਉਹ ਬਥੇਰੀ ਸਬਜ਼ੀ ਸੁਬਜ਼ੀ ਬੀਜਦੇ। ਤੇ ਜਿਹੜੀ ਮੈਂ ਗੱਲ ਕਹਿਣ ਡਈ ਨਾ, ਉਹ ਆਪਣੇ ਖਾਨੇ 'ਚ ਬਿਠਾ ਲੈ ਤੇ ਉਹਨੂੰ ਕਹਿ, ਉਹਨੇ ਫੇਰ ਕਹਿਣਾ ਵੀ ਮੈਨੂੰ ਪੇਕੇ ਨਹੀਂ ਘਲਾਇਆ, ਤੇ ਉਹਨੂੰ ਤਿਆਰ ਕਰ ਤੇ ਲੈ ਜਾ ਉਹਨੂੰ ਤੇ।
ਮੰਮੀ, ਮੈਂ ਤੇ ਕਹਿਣ ਡਿਆ ਕੀ ਜਾਣਾ ਵਾ ਪੇਕੇ, ਦੱਸ।
ਕੋਈ ਗੱਲ ਨਹੀਂ, ਉਦੋਂ ਦਾ ਤੂੰ ਗਿਆ ਵੀ ਨਹੀਂਗਾ, ਚੰਗੇ ਥੋੜੀ ਲੱਗੀਦਾ ਵਾ। ਜਾਏਂਗਾ, ਨਾਲੇ ਰਾਤ ਰਹਿ ਆਇਓ, ਨਾਲੇ ਦੋ ਸਬਜ਼ੀਆਂ ਬਣਾ ਆਇਓ ਤੇ ਨਾਲੇ ਆਟਾ ਵੀ ਗੁੰਨ ਆਇਓ, ਛੇ ਸੱਤ ਫੁਲਕੇ ਲਾ ਆਇਓ, ਨਾਲੇ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਸੁੱਖ ਨੂੰ ਘਲਾਇਆ, ਉਹਦੀ ਸੱਸ ਬੜੀ ਚੰਗੀ।
ਚੱਲ ਛੱਡ ਹੁਣ, ਬਹੁਤਾ ਗੁੱਸਾ ਨਾ ਕਰੀ ਜਾ, ਤੂੰ ਆਈ ਆ ਗੁਰੂ ਘਰੋਂ, ਤੇ ਤੂੰ ਹੁਣ ਮੈਨੂੰ ਦੱਸ, ਚਾਹ ਪੀਣੀ ਆ ਕਿ ਜਾਂ ਚੌਲ ਖਾਣੇ ਆ? ਮੈਂ ਬਣਾਏ ਦੋਵੇਂ ਹੀ ਆ।
ਅੱਛਾ।
ਹਾਂ।
ਚੌਲ ਕਾਹਦੇ ਨਾਲ ਬਣਾਏ?
ਚੌਲ ਕਾਹਦੇ ਨਾਲ ਬਣਾਏ?
ਵੀ ਸਬਜ਼ੀ ਕਾਹਦੀ?
ਅੱਗ ਨਾਲ ਬਣਾਏ ਚੌਲ ਕੇ।
ਨਹੀਂ, ਸਬਜ਼ੀ ਕਾਹਦੀ?
ਉਹ ਦਾਲ ਦੂਲ ਪਈ ਆ ਥੋੜੀ ਜਿਹੀ ਫਰਿੱਜ ਦੇ ਵਿੱਚ, ਉਹ ਗਰਮ ਕਰਕੇ ਤੇ ਉਹਦੇ ਨਾਲ ਖਾ ਲੈਣੇ ਆ।
ਚੱਲ ਕੋਈ ਨਹੀਂ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂ।
ਹੁਣ ਮੈਂ ਥੱਕੀ ਆਈ ਆ, ਅਜੇ ਮੈਂ ਨਹਾ ਨੂਹ ਲਵਾਂ, ਫਰੈਸ਼ ਹੋ ਜਾਂ ਜਰਾ ਕੁ, ਤੇ ਫੇਰ ਮੈਂ ਆਪੇ ਵੇਹਨੀ ਰਸੋਈ ਵੱਲ ਕੀ ਆ ਤੇ ਕੀ ਨਹੀਂ। ਤੇ ਦੂਜੀ ਗੱਲ ਇਹ ਆ ਵੀ ਤਾਂ ਤੁਸੀਂ ਹੁਣ ਬਹਿ ਜਾਓ ਅਰਮਾਨ ਨਾਲ, ਮੈਂ ਪਕਾਉਂਗੀ, ਤੁਸੀਂ ਖਾਇਓ।
ਚੱਲ ਧੰਨਵਾਦ ਤੇਰਾ।
ਹਾਂ।
ਸ਼ੁਕਰ ਆ ਕਿਤੇ ਆ ਇਹ ਆ ਵੀ میں ایہو گل کہندا وی جیہڑے چونکے چلھے آ نا، ایہہ عورتاں نال ای شوبھدے آ۔
ਬਹੁਤ ਕੰਮ ਕੀਤਾ। آہو۔
تے بندہ جیہڑے باہر کم کردا سوہنا لگدا۔
پر اوداں کداں مینوں ٹٹ ٹٹ پیندے ہوندے ہر اک گل تے، لگ گیا پتا اوداں مگروں؟
<laughs>
آیا مزہ روٹیاں کھان دا؟
ایداں ایداں ای آ۔
ایداں ای او، بڈھیاں توں بغیر جھٹ لنگھدے۔
بگانے ہتھاں ول ویکھنا پیندا ای۔
بندے توں بغیر بڈھی نہیں کسے کم دی، بڈھی توں بغیر بندہ نہیں کسے کم۔
ایہہ زندگی آ۔
بس دو پہیاں نال ای چلنی آ ایہہ۔
دوواں پہیاں نال چلدی آ۔ اک پہیا ای پنچر ہو جائے، چل۔
بس گئی گل، چلو کوئی نہیں۔
گڈی تھوڑا چلنی آ۔
بہو ہن تسیں۔
بیٹھے آ ہن، نہا نہو لے۔
چنگا۔
ممی، میرا نہیں جی کردا سوہرے سارے جان نوں۔
وے بھراوا، جائی دا ہوئی دا وا، جدوں دا پھیرا پاؤن گیا مڑ کے گیا نہیں۔ نالے سکھ نوں تیار کر، اوہنوں کہہ وی تیرے ڈیڈی نوں نالے روਟੀ پانی پکا کے دے آؤگی، نالے رات رہ آئیو، نالے اوتھے چنگے بن کے وکھالی دا ہوئی دا وا۔
چل میں ایہنوں چھڈ آؤنا نہیں تے۔
توں وی چپ کر کے رات رہ کے آئیں، کوئی گل نہیں، چھڈ کے نہیں آؤنا ہیگا۔ تے میری گل سن، دو سبزیاں بنا آئیو تے آٹا گن کے تے ست اٹھ پھلکے لا آئیو۔
ایہہ میں بناؤنی آ، اوہنوں کہو۔ میں تھوڑی بناؤنی آ سبزی۔
جا فیر اوہنوں تیار کر تے نالے اوہنوں ایہہ نا میرا سنیہا دے دے، میں لیڑے جوڑ کے تے آ جانی آں، جا۔
ہاں، سنیہا سنوہ نہیں میں دینا، میں اوداں کہنا وی چل چلیے اج سوہریاں نوں۔ آہ سبزیاں سبزیاں نہیں میں کہنا۔
چل میں کہہ دینی آں۔
آہو، آ جاؤ فیر، کہہ دو۔
شان چ فرق پیندا تیری چ تے۔
بھابی، کی ویکھن ڈئی آ؟
میں تے انسٹاگرام چلاؤن ڈئی سی۔
ٹھیک آ، کوئی نہیں، چلا لو انسٹاگرام تے۔ نالے میری گل سنو، ہن جداں جداں میں سبزی بنائی اے نا، تسیں ویکھیا تے ہے، تے ہن ایداں ایداں بناؤنی تسیں وی سکھ لو۔ جدوں اگلی وار بناؤ گے نا، تے ایداں ایداں ای بنا لیو، کوئی اوکھا کم نہیں گا اینا۔
آہو، اوکھا تے نہیں، پر جیہڑے ایداں ایداں کریلیاں دا دھاگا جیہا لپیٹیا نی، اوہدا بڑا مزہ آیا سی مینوں لپیٹن دا۔
ایداں ایہہ آ کہ مصالحہ مسولہ نہیں نکلدا، سارا وچ ای رہندا اے۔ جے اوداں کر لو تے کریلے وکھرے تے مصالحہ وکھرا رہ جاندا۔
پر میرے ممی جداں بناؤندے آ، تیل وچ پتا نہیں تڑک کے کریلے کڈھ لیندے ہوندے، کی کردے ہوندے، اوہ وکھرا جیہا بناؤندے ہوندے سی۔
میں وی پہلاں ایداں ای بناؤندی ہوندی سی، پہلاں کریلے تل لینے، فیر مصالحہ بھن کے بھر دینا۔ تے فیر ممی نے مینوں ایداں وی دس دتے، ہن میں ایداں وی سکھ لئے آ۔
ودھیا تے چلو، تہاڈے سر تے ممی ایسا تے لین ای ڈئی اے نا۔
چلو کوئی گل نہیں، تسیں وی لے لو تے ممی وی لے لے۔ ایداں کرو، تسیں وی ہن کم سکھ لو نا، آپاں ممی نوں نہیں دسنا وی تہانوں نہیں آؤندے۔ چپ کر کے ہولی ہولی میرے توں کم سکھ لو، نالے آپاں ممی نوں کہہ دینا وا۔
ہاں جی، دسو۔
تیار ہو۔
کیوں؟
کتھے جانا وا؟
اوہ ممی کہندی آ وی سوہریاں توں ہو آ۔
ہیں؟ پیکے جانا میرے؟ چلو۔
نالے نا کسے ویلے دا لڑ چھڈ دیا کر۔ گلاں تے گلاں، گلاں تے گلاں، ایڈی گلڑی ہو گئی توں۔
تے لے میں کم تے کر کے آئی سارا تے میں بہہ گئی بھابی کول 2 منٹ، تینوں کی دکھ ہوندا وا؟
تے میں کیہدے نال گلاں کرنیاں، اوہدے نال ای کرنیاں وا۔
چل فیر اٹھ کے تیار ہو جا۔
چلو چلو، مینوں تے بڑا چاء چڑھیا۔ لے۔ ممی نے آپے کہیا وا نا چل جاؤ۔
کی لے؟
بھابی نوں کنا چاء چڑھیا وا پنڈ جان دا۔
تینوں بڑا دکھن ڈیا بھابی نوں چاء چڑھیا ایتھے۔ اپنا کم کر جا، بھج جا۔
تینوں میں بلایا وا؟ بھابی، اودوں توں چل گئی نا تے میرا جی نہیں لگنا، چھیتی آ جائیو۔
توں وی چلی آ جا نال۔
نہیں۔
ایہنوں نال لینا؟
تے ہور؟
ਬੇਬੇ, ਮੈਂ ਨਹੀਂ ਨਾ ਜਾਣਾ, ਜਦੋਂ ਤੂੰ ਕੱਲੀ ਜਾਊਂਗੀ ਨਾ, ਮੈਂ ਤੇਰੇ ਨਾਲ ਜਾਊਂਗੀ, ਇਹਨੇ ਉੱਥੇ ਵੀ ਮੇਰੇ ਨਾਲ ਲੜੀ ਜਾਣਾ ਵਾ।
ਚਲ ਆਪਾਂ ਬਾਅਦ ਚ ਫਿਰ ਕਿੱਧਰ ਮੁੜ ਕੇ ਕੱਲੀਆਂ ਜਾਵਾਂਗੀਆਂ।
ਓਦਾਂ ਤੁਸੀਂ ਸ਼ਾਮਾਂ ਨੂੰ ਛੇਤੀ ਛੇਤੀ ਆ ਜਾਓ, ਮੇਰਾ ਜੀਅ ਨੀ ਲੱਗਣਾ ਤੁਹਾਡੇ ਤੋਂ ਬਿਨਾਂ। ਇਹਨੂੰ ਭਾਵੇਂ ਛੱਡ ਆਇਓ ਚਾਰ ਦਿਨ।
ਮੈਂ ਤੇ ਆਖਣ ਡਈ ਵੀ ਤੇ ਇੱਕ ਰਾਤ ਰਹਿ ਆਉਂਦੇ ਸਗੋਂ।
ਤੂੰ ਜਾ ਹਾਂ ਕਿਤੇ ਵਾਂਡੇ ਵੂੰਡੇ।
ਅੱਛਾ, ਉਹ ਗਈ ਸੀ ਨਾ ਅੱਗੇ ਨਾਨਕੇ, ਮੇਰਾ ਆਪ ਨਹੀਂ ਜੀਅ ਲੱਗਾ, ਹੁਣ ਨਹੀਂ
ਛੇਤੀ ਆ ਗਈ, ਹਫ਼ਤਾ ਹੋਰ ਰਹਿ ਕੇ ਆਉਂਦੀ।
ਮੇਰੀ ਗੱਲ ਸੁਣੋ, ਚੱਲ ਤੁਸੀਂ ਰਾਤ ਰਹਿ ਕੇ ਸਵੇਰੇ ਟਾਈਮ ਨਾਲ ਆ ਜਾਇਓ, ਇਹਨੂੰ ਪਰ ਉੱਥੇ ਛੱਡ ਕੇ ਆਇਓ 10 ਦਿਨ।
ਤੁਸੀਂ ਰਹਿ ਪਿਓ ਫਿਰ।
ਐਵੇਂ ਰਹਿ ਪਿਓ।
ਕਿਉਂ, ਉਹ ਤੁਹਾਡੀ ਭੈਣ ਆਖਣ ਡਈ ਆ।
ਤੁਹਾਡੇ ਬਿਨਾਂ ਤਾਂ ਮੇਰਾ ਜੀਅ ਨਹੀਂ ਲੱਗਦਾ, ਇਹਦੇ ਬਿਨਾਂ ਤਾਂ ਮੇਰਾ ਲੱਗ ਹੀ ਜਾਂਦਾ।
ਇਹਦੇ ਕਹਿਣ ਨੂੰ ਕੀ ਕਹਿਣਾ? ਇਹ ਤੇ ਐਵੇਂ ਕੀ ਹੁਣ ਕਵਾਂ।
ਨਹੀਂ, ਕਹਿ ਲਓ।
ਨਹੀਂ, ਕਹਿ ਕੇ ਦਿਖਾ ਹਾਂ, ਕੀ ਕਹਿਣਾ ਵਾ?
ਹੁਣ ਆਪਾਂ ਦੋ ਜਾਣੀਆਂ, ਅੱਗੇ
ਚੁੱਪ ਕਰ ਜਾ, ਮੈਂ ਤੈਨੂੰ ਦੱਸਦਾ ਹੀ।
ਕੀ ਕਰੂੰਗਾ?
ਨਹੀਂ ਕਹਿਣਾ ਕੁਝ ਵੀ, ਉਹ ਮੇਰੇ ਸਾਈਡ ਦੀ ਆ ਹੁਣ। ਤੁਸੀਂ ਮੰਮੀ ਨਾਲ ਹੀ ਲਿਆ ਕਰੋ ਪੰਗੇ।
ਗੱਡੀਆਂ ਰਲਾ ਕੇ ਮੇਰੀ ਘਰ ਦੀ ਨਾਲ ਚੁੰਨੀਆਂ
ਨਹੀਂ, ਉੱਥੇ ਮੰਮੀ ਕੋਲ ਕੁੱਤੇ ਖਾਣੀ ਕਰਾ ਕੇ ਆਇਆ ਸੀ, ਮੈਂ ਰਸੋਈ ਥਾਣੀ ਵੇਖਣ ਡਈ ਸੀ। ਤੇ ਹੁਣ ਗੁੱਸਾ ਮੰਮੀ ਤੇ ਤਾਂ ਨਿਕਲਣਾ ਨਹੀਂ, ਮੇਰੇ ਤੇ ਕੱਢਣ ਡਿਆ ਆਣ ਕੇ। ਨਾ ਪਹਿਲਾਂ ਗੋਲੀਆਂ ਵਜਾਉਂਦਾ, ਠਾ ਠਾ ਕਰਦਾ ਹੁੰਦਾ, ਡਰਾਮੇ ਕਰਦਾ ਸੀ।
ਤੇ ਤੇਰੇ ਮਾਰਨੀ ਸੀ ਗੋਲੀ, ਮੇਰੇ ਕੋਲ ਅਸਲੀ ਅਸਲੀ ਪਿਸਤੌਲ ਹੈ ਨਹੀਂ ਆ।
ਹਾਂ, ਮੈਂ ਉਹੀ ਫੜ ਕੇ ਤੇਰੇ ਛੱਡਣੀ ਸੀ ਪਹਿਲਾਂ।
ਅਸਲੀ ਮਾਰ ਕੇ ਇੱਥੇ ਬੈਠੇ ਹੋਣਾ ਸੀ ਤੁਸੀਂ, ਬਾਅਦ ਚ ਉੱਥੇ ਜਾਣਾ ਪੈਂਦਾ ਹੁੰਦਾ ਈ ਓ।
ਮੈਂ ਭੂਤਨੀ ਬਣ ਕੇ ਨਾ ਇਹਨੂੰ ਚਿੰਬੜਿਆ ਕਰਨਾ ਸੀ ਰਾਤ ਨੂੰ ਆ ਕੇ।
ਚਿੰਬੜਿਆ ਕਰਨਾ ਇੱਥੇ।
ਨਾ, ਏਦਾਂ ਨਾ ਕਹਿ, ਮੈਨੂੰ ਕੰਮ ਕਿੰਨੇ ਸਿਖਾਲਣ ਆਈ ਆ।
ਤੈਨੂੰ ਇੱਧਰੋਂ ਤਾਰਾਂ ਖਿੱਚ ਕੇ ਦੰਦਾਂ ਨੂੰ ਲਾ ਦੇਣੀ।
ਕਰੰਟ ਨਹੀਂ ਮੈਨੂੰ ਅਸਰ ਕਰਦਾ, ਮੈਂ ਗਿੱਝੀ ਆ।
ਆਹੋ, ਤੈਨੂੰ ਵਾਕਈ ਨਹੀਂ ਕਰਨਾ ਅਸਰ।
ਮੈਨੂੰ ਨਹੀਂ ਕਰੰਟ ਨੇ ਅਸਰ ਕਰਨਾ।
ਤੇ ਤੂੰ ਖਾਨੀ ਆ ਸਵੇਰੇ ਸਵੇਰੇ।
ਹਾਏ ਹਾਏ, ਬਸ ਕਰੋ, ਮੈਂ ਜਾਣਾ ਵਾ, ਤਿਆਰ ਹੋਣ ਲੱਗੀ ਆ।
ਨਹੀਂ ਭਾਬੀ, ਵੇਖ ਕੰਮ ਵੇਖ ਕੀ ਕਰਦਾ, ਤੂੰ ਬਾਹਰੋਂ ਆਇਆ ਚੰਗਾ ਭਲਾ ਤੁਰ ਕੇ, ਉਹ ਜਿੱਦਾਂ ਨਿੱਕੇ ਜਿਹੇ ਨਿਆਣੇ ਨਹੀਂ ਕਰਦੇ, ਪਿਸਤੌਲ ਜਿਹਾ ਫੜਿਆ ਡਿਸ਼ੂ ਡਿਸ਼ੂ ਕਰਦਾ ਹੁੰਦਾ। ਚੰਗੀ ਮੰਮੀ ਨੇ ਅੱਗੇ ਕੁੱਤੇ ਖਾਣੀ ਕੀਤੀ, ਖਿਜੇ ਤੇ ਮੇਰੇ ਗਲ ਪੈਂਦੇ ਹੁਣ।
ਇੱਕ ਗੱਲੋਂ ਚੰਗਾ, ਇੰਨਾ ਕੁ ਘੱਟਾ ਝੜਦਾ ਹੀ ਰਵੇ, ਵਧੀਆ ਵਾ।
ਇਹਦਾ ਬੂਟ ਕਿੱਦਾਂ ਦਾ ਈ।
ਬੇਇੱਜ਼ਤੀ ਹੋ ਗਈ ਤੇ ਹੁਣ ਮੇਰੇ ਦੁਆਲੇ ਹੋਣ ਡਿਆ, ਮੈਂ ਕਰੇਲੇ ਵੇਖ ਲਾਂ। ਤੁਸੀਂ ਵੀ ਤਿਆਰ ਹੋ ਜਾਓ।
ਚੱਲ ਵਧੀਆ ਵੈਸੇ।
ਕੀ ਹੋ? ਵਧੀਆ ਲੱਗਦੀ ਆ।
ਕਿਉਂ, ਮੇਰੇ ਨਾਲ ਤੇ ਬਥੇਰਾ ਕਰਦੀ ਆ, ਮੇਰੀ ਤੇ ਉਹਦੇ ਨਾਲ ਬੜੀ ਬਣੀ ਵੀ ਬੜੀ, ਤੁਸੀਂ ਨਾ ਸੜਿਆ ਕਰੋ।
ਕਾਵਾਂ ਵਾਂਗੂ ਰੌਲੀ ਪਾਉਂਦੀ ਰਹਿੰਦੀ ਏ।
ਹਾਂ, ਸਚਿਆਰੀ ਪਤਾ ਕਿੰਨੀ ਆ ਤੁਹਾਡੀ ਭੈਣ?
ਬੜੀ, ਬਹੁਤ।
ਹਾਏ, ਸਾਰਾ ਤੇ ਉਹ ਕੰਮ ਕਰ ਲੈਂਦੀ ਆ, ਹੋਰ ਉਹ ਵਿਚਾਰੀ ਕੀ ਕਰੇ?
ਕੀ ਆਉਂਦਾ ਈ ਇਹਨੂੰ? ਕੁਛ ਨਹੀਂ ਆਉਂਦਾ।
ਜੇ ਉਹ ਵੀ ਨਾ ਨਾ ਕਰੇ ਤੇ ਭੁੱਖੇ ਮਰੋ।
ਉਹ ਰੋਟੀ ਪਾਣੀ ਪਕਾਉਣਾ ਆਉਂਦਾ, ਕੀ ਆਉਂਦਾ ਇਹਨੂੰ?
ਤੇ ਰੋਟੀ ਪਾਣੀ ਥੋੜਾ ਹੁੰਦਾ, ਸਫਾਈ ਉਹ ਕਰ ਲੈਂਦੀ, ਰੋਟੀ ਪਾਣੀ ਉਹ ਕਰ ਲੈਂਦੀ, ਹੋਰ ਮਗਰ ਕੀ ਰਹਿੰਦਾ ਕੰਮ ਕਰਨ ਵਾਲਾ, ਦੱਸੋ।
ਸਫਾਈ ਬੜੀ ਵਧੀਆ ਕਰਦੀ, ਇੱਧਰ ਨੂੰ ਕਦੀ ਲੀਰਾਂ ਕੱਟਦੀ ਰਹਿੰਦੀ, ਕਦੀ ਇੱਧਰ ਨੂੰ ਕੱਟਦੀ ਰਹਿੰਦੀ, ਖਲਾਰਾ ਪਾ ਛੱਡਦੀ।
ਤੇ ਲੀਰਾਂ ਵੀ ਨਹੀਂ ਨਾ ਏਦਾਂ ਕੱਟੀ ਜਾਂਦੀਆਂ, ਜਿਹਨੂੰ ਆਉਂਦੀਆਂ ਹੁਣ ਕੱਟਣੀਆਂ ਉਹੀ ਕੱਟਦਾ ਵਾ।
ਲਿਆ ਰੱਖ, ਮੈਂ ਕੱਟ ਦਿੰਨਾ।
ਰਹਿਣ ਦੋ, ਰਹਿਣ ਦੋ, ਫੜਾਓ ਮੇਰਾ ਫੋਨ ਵੀ।
ਜਦ ਕਰੇਲੇ ਬਣ ਗਏ ਆ, ਵਾਹਵਾ ਮਹਿਕਾਂ ਜਾਣ ਡਈਆਂ ਬਾਹਰ ਨੂੰ। ਨੀ ਕੁੜੀਏ, ਅੱਜ ਫੇਰ ਤੂੰ ਚੌਂਕੇ ਚੜ੍ਹ ਗਈ ਆ?
ਨਹੀਂ ਨਹੀਂ ਮੰਮੀ, ਮੈਂ ਨਹੀਂ, ਭਾਬੀ ਨੇ ਬਣਾਏ ਅੱਜ ਕਰੇਲੇ।
ਮੈਂ ਨਹੀਂ ਮੰਨਦੀ, ਸਮੈਲਾਂ ਤਾਂ ਤੇਰੇ ਕਰੇਲਿਆਂ ਦੀਆਂ ਆਉਣ ਡਈਆਂ।
ਓਹੋ, ਮੈਂ ਭਾਬੀ ਨੂੰ ਦੱਸਿਆ ਵੀ ਏਦਾਂ ਏਦਾਂ ਬਣਾ ਲਾ, ਤੇ ਉਹਨੇ ਬਣਾ ਲਿਆ। ਮਸਾਲਾ ਮਸੂਲਾ ਉਹਨੂੰ ਮੈਂ ਰਗੜ ਕੇ ਤਿਆਰ ਕਰਕੇ ਦੇ ਤਾ ਸੀ, ਤੇ ਮੈਂ ਹੁਣ ਭਾਬੀ ਬਣਾ ਲਾ, ਤੇ ਭਰ ਭੁਰ ਕੇ ਕਰੇਲੇ ਕੜਾਹੀ ਚ ਭਾਬੀ ਪਾ ਗਈ ਆ।
ਤੇ ਬਣ ਗਏ।
ਝੂਠ ਤੂੰ ਬੋਲਦੀ ਆ, ਪਰ ਚੱਲ ਠੀਕ ਆ, ਮੈਂ ਮੰਨ ਲੈਨੀ ਆ। ਜਿੱਦਣ ਮੇਰੇ ਸਾਹਮਣੇ ਤੜਕੇ ਲਾਊ ਨਾ, ਮੈਂ ਉਦਣ ਮੰਨਣਾ ਈ ਆ, ਵੇਖੀਂ ਸਹੀ।
ਉਹ ਠੀਕ ਆ ਮੰਮੀ, ਕੋਈ ਗੱਲ ਨਹੀਂ, ਭਾਵੇਂ ਅੱਜ ਤੋਂ 2 ਦਿਨਾਂ ਬਾਅਦ ਭਾਬੀ ਕੋਲੋਂ ਕਰੇਲੇ ਬਣਾ ਕੇ ਵੇਖ ਲਿਓ, ਵੇਖੋ ਇਦਾਂ ਦੇ ਬਣਾਊਗੀ।
ਆਹੋ, ਫਿਰ ਲਾਗੇ ਖਲੋਤੀ ਹੋਣੀ, ਓਨਾ ਕੁ ਤੇ ਉਹਨੂੰ ਆ ਹੀ ਜਾਣਾ, ਹੋਰ ਕੁਛ ਬਣਵਾ ਕੇ ਵਿਖਾ ਲੂੰਗੀ ਨਾ।
ਤੇ ਹੋਰ ਕੁਛ ਬਣਵਾ ਕੇ ਵੇਖ ਲਿਓ।
ਕਿੱਦਾਂ ਪਰਦੇ ਪਾਉਂਦੀ ਆ। ਮਾਂ ਉਹਦੀ ਨੇ ਪਰਦੇ ਪਾਉਣੇ, ਤੂੰ ਪਰਦੇ ਪਾਉਣ ਡੈ ਪਈ ਆ।
ਮੰਮੀ, ਮੈਂ ਪਰਦੇ ਕਾਹਤੋਂ ਪਾਉਣੇ ਆ? ਦੱਸ ਰੋਜ਼ ਰੋਜ਼ ਲੜਾਈ ਕਰਦੇ ਚੰਗੇ ਲੱਗਦੇ ਆ? ਹੁਣ ਜੇ ਉਹਨੂੰ ਮਾੜਾ ਮੋਟਾ ਨਹੀਂ ਕੁਛ ਆਉਂਦਾ ਤੇ ਹੁਣ ਆਪਾਂ ਹੀ ਦੱਸਾਂਗੇ।
ਕਿੰਨੇ ਦਿਨਾਂ ਦੀ ਉਹ ਵਿਆਹੀ ਆਈ, ਹਜੇ ਤੱਕ ਉਹਨੂੰ ਆਉਂਦਾ ਹੀ ਨਹੀਂ। ਬੰਦਾ ਤੇ ਆਪ ਚਤਨ ਮਾਰ ਲੈਂਦਾ ਵੀ ਚੱਲ ਫਟਾਫਟ ਮੈਂ ਰਸੋਈ 'ਚ ਵੜ ਜਾਨੀ, ਜਿਹੜੀ ਨਹੀਂ ਚੀਜ਼ ਆਉਂਦੀ ਮੈਂ ਆਪ ਤੜਕਾ ਲਾ ਲੈਨੀ ਆ।
ਮੰਮੀ ਕਰੇਲੇ ਬਣਾਏ, ਮੈਂ ਭਾਂਡੇ ਧੋ ਲਏ ਫਟਾਫਟ ਤੇ ਭਾਬੀ ਨੇ ਕਰੇਲੇ ਬਣਾ ਲਏ ਤੇ ਹੁਣ ਉਹ ਤਿਆਰ ਹੋਣ ਡਏ ਖਣੀ, ਤੁਸੀਂ ਕਿਹਾ ਪਿੰਡ ਨੂੰ ਜਾਇਓ ਆਪਣੇ।
ਉਹਨੂੰ ਮੈਂ ਸੁਨੇਹਾ ਘਲਾਇਆ ਸੀ ਸਾਬੀ ਨੂੰ, ਮੈਂ ਕਿਹਾ ਉਹਨੂੰ ਕਹਿ ਤਿਆਰ ਹੋ ਜਾ ਜਾਵੇ। ਮੈਂ ਕਿਹਾ ਕਰੇਲੇ ਕਰੂਲੇ ਉਹਨੇ ਬਣਾਏ ਹੋਣੇ ਆ ਤੇ ਫੇਰ ਕਹਿੰਨੀ ਆ ਵੀ ਜਾਵੇ। ਉਹ ਆਖਣ ਡਈ ਸੀ ਵੀ ਉੱਥੇ ਉਹਨਾਂ ਦਾ ਰੋਟੀ ਪਾਣੀ ਜੋ ਬਣਾਉਣਾ ਵਾ।
ਆ ਮੈਂ ਕੋਈ ਗੱਲ ਨਹੀਂ, ਜਾਇਓ ਤੇ ਸਬਜ਼ੀ ਮੈਂ ਇੱਥੋਂ ਮੈਂ ਲੈ ਜਾਇਓ।
ਮੈਂ ਨਹੀਂ ਭਲਾ ਤਿਆਰ ਹੋਣ ਡਈ ਆ।
ਹਾਂ ਤੇ ਕਰੇਲੇ ਤੂੰ ਇੱਥੋਂ ਲੈ ਜਾਣਗੇ ਨਾ।
ਆਹੋ, ਹੁਣ ਕਰੇਲੇ ਆਪੇ ਬਣਾਉਂਗੀ ਉੱਥੇ ਜਾ ਕੇ।
ਤੇ ਲੈ ਫੇਰ ਕੀ ਆ? ਮੰਮੀ ਸਾਡੀ ਦਾ ਵੀ ਕੋਈ ਹਾਲ ਨਹੀਂ, ਜੇ ਦੋ ਕਰੇਲੇ ਲੈ ਵੀ ਜਾਊਗੀ ਇੱਥੋਂ ਤੇ ਕਿਹੜਾ ਨੇਰੀ ਆ ਚੱਲੀ ਆ। ਹੁਣ ਉੱਥੇ ਜਾ ਕੇ ਉਹ ਕਿੱਥੇ ਬਣਾਉਂਦੀ ਰਹੂ ਵਿਚਾਰੀ, ਨਾ ਉਹਦੀ ਮੰਮੀ ਘਰ ਵਾ।